ਸੰਯੁਕਤ ਕਿਸਾਨ ਮੋਰਚੇ, ਗੈਰ ਰਾਜਨੀਤਿਕ ਅਤੇ ਹੋਰ ਜਥੇਬੰਦੀਆਂ ਦੇ ਵੱਲੋਂ ਕਿਸਾਨਾਂ ਦੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨ ਦਾ ਸੱਦਾ ਦਿੱਤਾ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਪਿੰਡਾਂ-ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਲਾਮਬੰਦ ਵੀ ਕੀਤਾ ਜਾ ਰਿਹਾ ਹੈ ਤੇ ਇਸੇ ਦੇ ਚਲਦਿਆਂ ਕਿਸਾਨ ਖਨੌਰੀ ਹਰਿਆਣਾ ਬਾਰਡਰ ਤੇ ਵੀ ਇਕੱਤਰ ਹੋਏ ਸਨ। ਦੱਸ ਦਈਏ ਕਿ ਉੱਥੇ ਦੂਜੇ ਪਾਸੇ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਕਰੀਬ ਤਿੰਨ ਸਾਲ ਪਹਿਲਾਂ ਵਾਂਗੂ ਹੀ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਣ ਦੇ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਇਸ ਵਾਰ ਕਿਸਾਨਾਂ ਦੇ ਇਹ ਸੰਗਠਨ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਕੇ ਸਰਕਾਰ ਵੱਲੋਂ ਆਪਣੀਆਂ ਮੰਨੀਆਂ ਗਈਆਂ ਸ਼ਰਤਾਂ ਨੂੰ ਦੁਬਾਰਾ ਮਨਵਾਉਣ ਦੇ ਲਈ ਕੋਸ਼ਿਸ਼ ਕਰਨਗੇ, ਜਿੱਥੇ ਕਿ ਉਹਨਾਂ ਨੂੰ ਰੋਕਣ ਦੇ ਲਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀ ਤਿਆਰੀ ਕਰ ਲਈ ਗਈ ਹੈ। ਹਰਿਆਣਾ ਪ੍ਰਸ਼ਾਸਨ ਨੇ ਬੈਰੀਗੇਟਿੰਗ ਅਤੇ ਪੱਥਰ ਲਗਾ ਦਿੱਤੇ ਨੇ। ਇਸ ਦੇ ਸਬੰਧ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੱਡੇ ਹੜ੍ਹ ਦੇ ਨਾਲ ਇਸ ਵਾਰ ਦਿੱਲੀ ਵਿੱਚ ਕੂਚ ਕੀਤੀ ਜਾਊਗੀ ਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਲਗਾਈ ਗਈ ਬੈਰੀਗੇਟਿੰਗ ਕਿਸਾਨਾਂ ਨੂੰ ਅੱਗੇ ਵਧਣ ਤੋਂ ਨਹੀਂ ਰੋਕ ਪਾਵੇਗੀ। ਦੱਸ ਦਈਏ ਕਿ ਦਿੱਲੀ ਮੁੱਖ ਮਾਰਗ ਤੇ ਸੰਗਰੂਰ ਜ਼ਿਲ੍ਹੇ ਦੇ ਕਸਬਾ ਖਨੌਰੀ ਨੇੜੇ ਸਥਿਤ ਪੰਜਾਬ ਹਰਿਆਣਾ ਬਾਰਡਰ ਤੇ ਬੈਰੀਗੇਟਿੰਗ ਤੇ ਸੀਮੈਂਟ ਦੀਆਂ ਵੱਡੀਆਂ ਵੱਡੀਆਂ ਸਲੈਬਾਂ ਲਿਆ ਕੇ ਧਰ ਦਿੱਤੀਆਂ ਗਈਆਂ ਨੇ, ਜਿਸ ਨਾਲ ਕਿ ਪੰਜਾਬ ਹਰਿਆਣਾ ਨੂੰ ਆਪਸ ਵਿੱਚ ਜੋੜਨ ਵਾਲੇ ਬਾਰਡਰ ਤੇ ਜਿਵੇਂ ਕਿ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਘਟਨਾਕ੍ਰਮ ਹੋਇਆ ਸੀ, ਉਸੇ ਦੀ ਯਾਦ ਤਾਜ਼ਾ ਕਰਵਾਉਂਦਾ ਹੈ।
ਹੁਣ ਇੱਥੇ ਡੀਸੀ ਜੀਂਦ ਤੇ ਐਸਪੀ ਜੀਂਦ ਦੇ ਜਿਹੜੇ ਪੁਲਿਸ ਅਧਿਕਾਰੀ ਆਏ ਸੀਗੇ, ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ? ਕੀ ਗੱਲਬਾਤ ਹੋਈ ਹੈ? ਕੀ
ਉਹਨਾਂ ਨਾਲ ਗੱਲਬਾਤ ਹੋਈ ਹੈ ਜੀ। ਉਹ ਪੁੱਛ ਰਹੇ ਸੀ ਵੀ ਤੁਹਾਡੀਆਂ ਕਿੰਨੀਆਂ ਜਥੇਬੰਦੀਆਂ ਤੇ ਇਕੱਠੀਆਂ ਆ ਰਹੀਆਂ ਨੇ, ਕਿੰਨੀ ਕੁ ਤੁਹਾਡੀ ਜਿਹੜੀ ਤਿਆਰੀ ਹੈ ਜਾਣ ਦੀ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਸਾਡੇ ਇਕੱਠੀਆਂ ਨੇ, ਗੈਰ ਰਾਜਨੀਤਿਕ, ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਹੈ, ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਸਾਡੀਆਂ ਸਾਥ ਪੰਜ ਨਾਲ ਹੋਰ ਆਈਆਂ ਨੇ। ਤੇ ਬਾਕੀ ਉਹ ਕਹਿੰਦੇ ਵੀ ਸ਼ਾਂਤੀਪੂਰਵਕ, ਅਸੀਂ ਪੁੱਛ ਰਹੇ ਸੀ ਵੀ ਸ਼ਾਂਤੀਪੂਰਵਕ ਵੀ ਸ਼ਾਂਤੀਪੂਰਵਕ ਹੀ ਆਉਣਾ, ਸਾਡਾ ਕੰਮ ਸੰਘਰਸ਼ ਕਰਨਾ ਹੈ, ਨਾ ਕਿ ਕੋਈ ਲੜਾਈ ਕਰਨਾ ਹੈ।
ਜੋ ਹੁਣ ਤੁਹਾਨੂੰ ਇਹ ਲੱਗਦਾ ਜਿਹੜਾ ਤੇਰਾਂ ਮਾਰਚ ਫਰਵਰੀ ਨੂੰ ਕਿਸਾਨ ਜਥੇਬੰਦੀ ਦਾ ਜਿਹੜਾ ਤੁਹਾਡਾ ਜਥਾ ਜਾਊਗਾ, ਉਹ 'ਚ ਕਿੰਨੀਆਂ ਜਥੇਬੰਦੀਆਂ ਜਾਣਗੀਆਂ?
ਉਹ 'ਚ ਜੀ ਇੱਕ ਅਠਾਰਾਂ ਜਥੇਬੰਦੀਆਂ ਜਿਹੜੀਆਂ ਉੱਤਰੀ ਭਾਰਤ ਦੀਆਂ ਉਹ ਹੋਣਗੀਆਂ ਸਾਡੇ ਨਾਲ, ਤੇ ਬਾਕੀ ਸਾਡਾ ਗੈਰ ਰਾਜਨੀਤਿਕ ਐਸਕੇਐਮ ਹੈ ਜਿਹੜਾ ਉਹ ਸਾਡਾ ਸਾਰਾ ਹੈਗਾ, ਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਸਾਡੇ ਨਾਲ ਆ ਗਈਆਂ। ਉਹ ਗੈਰ ਰਾਜਨੀਤਿਕ ਤੋਂ ਬਿਨਾਂ ਉੱਤਰੀ ਭਾਰਤ ਦੀਆਂ ਹੋਰ ਵੀ ਅਠਾਰਾਂ ਜਥੇਬੰਦੀਆਂ ਸਾਡੇ ਨਾਲ ਜਾਣਗੀਆਂ।
ਜੇਕਰ ਹਰਿਆਣਾ ਪੁਲਿਸ ਵੱਲੋਂ ਜਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਵੇਂ ਬੈਰੀਕੇਡਾਂ ਦੇ ਪ੍ਰਬੰਧ ਕੀਤੇ ਗਏ ਨੇ, ਤੇ ਇਹਨਾਂ ਪ੍ਰਬੰਧਾਂ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ? ਜਿਹੜਾ ਦਿੱਲੀ ਜਾਣ ਨੂੰ ਕੂਚ ਕਰਨਾ ਹੈ, ਕਿਵੇਂ ਰਹੂਗਾ?
ਇਹ ਪਹਿਲੀ ਗੱਲ ਤਾਂ ਕਹਾਂਗੇ ਵੀ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਇਹੋ ਜਿਹੇ ਕੰਮ ਆਪਣੇ ਦੇਸ਼ ਦੇ ਜਿਹੜੇ ਨਾਗਰਿਕਾਂ ਨਾਲ ਨਹੀਂ ਕਰਨੇ ਚਾਹੀਦੇ।
ਤੇ ਬਾਕੀ ਮੌਕੇ ਤੇ ਜਿਵੇਂ ਵੀ ਸਾਡੇ ਆਗੂਆਂ ਦਾ ਐਲਾਨ ਹੋਵੇਗਾ, ਉਵੇਂ ਕੀਤਾ ਜਾਏਗਾ।
ਕਿੰਨੇ ਕੁ ਵੱਡਾ ਕਾਫਲਾ ਜੋ ਲੱਗਦਾ ਵੀ ਤੇਰਾਂ ਫਰਵਰੀ ਨੂੰ ਇੱਥੋਂ ਇਸ ਬਾਰਡਰ ਤੋਂ ਕੂਚ ਕਰੂਗਾ?
ਕਾਫਲਾ ਤਾਂ ਜੀ ਦੇਖੋ ਹੜ੍ਹ ਦੇ ਰੂਪ ਦੇ ਵਿੱਚ ਆਉਣਾ ਹੈ, ਇਹ ਤਾਂ ਟਾਈਮ ਹੀ ਦੱਸੇਗਾ, ਕਿਉਂਕਿ ਕਿਸਾਨਾਂ ਦੇ ਨਾਲ ਜਿਹੜੇ ਹੋਰ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ ਤੇ ਦਿੱਲੀ ਦੇ ਸਰਕਾਰ ਦੇ ਜਿਹੜੀਆਂ ਰਹਿੰਦੀਆਂ ਮੰਗਾਂ ਅਤੇ ਪੁਰਾਣਾ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਜਾਣ ਦੇ ਸਮੇਂ ਜਿਹੜੇ ਸੱਤ ਸੌ ਕਿਸਾਨਾਂ ਦੀ ਮੌਤ ਹੋਈ ਸੀ, ਜਿਹੜੇ ਸ਼ਹੀਦ ਹੋਏ ਸੀ ਕਿਸਾਨ, ਉਹਨਾਂ ਦਾ ਦਰਦ ਹੈ ਜਿਹੜਾ ਉਹ ਨੌਜਵਾਨਾਂ ਦੇ ਅੰਦਰ ਹੈ।
ਨਹੀਂ, ਜਿਵੇਂ ਹੁਣ ਹਰਿਆਣਾ ਪ੍ਰਸ਼ਾਸਨ ਨੇ ਇੱਥੇ ਬੈਰੀਕੇਡ ਤੁਸੀਂ ਦੇਖ ਹੀ ਰਹੇ ਹੋ ਜਿਹੜੇ ਪ੍ਰਬੰਧ ਕੀਤੇ ਨੇ, ਇਹਨਾਂ ਪ੍ਰਬੰਧਾਂ ਨੂੰ ਆਪਾਂ ਕਿਵੇਂ ਦੇਖਦੇ ਹਾਂ ਵੀ ਕਿਵੇਂ ਲੱਗਦੂਗਾ?
ਨਹੀਂ, ਇਹ ਦੇਖੋ ਸਰਕਾਰਾਂ ਜਦੋਂ ਲੋਕਾਂ ਦੇ ਹੜ੍ਹ ਨੂੰ ਨਹੀਂ ਰੋਕ ਸਕਦੀਆਂ ਹੁੰਦੀਆਂ।